brought to by silver pumps top quality or consistent performance ke liye sirf silver pumps naam yaad rakhna plekha pau niti naal sare punjab de vich ghum ke keh re mai aa makki te fas msp dunga age 2 saal hi mai makki de mai msp dunga te baki mud ke 2 saal to baad te malwedi dharti te da makki hundi ni gi makki da doabedi fasal aa aur jehdi hun biji aa syal di apa february ch makki eh 50 quintal chaad aa ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ ਉਹਦਾ 15 ਕੁਇੰਟਲ ਚਾੜਾ ਕੋਣ ਲੋਕਾਂ ਨੂੰ ਬੇਫਕੂ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ ਬੀਜੇਪੀ ਤੇ ਅਢਾਨੀ ਦਾ ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ ਉਸ ਮਾਡਲ ਨੂੰ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ ਅੱਛੀ ਤਰ੍ਹਾਂ ਸਮਝ ਲਓ ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਨ ਤਾਣ ਦਿੱਤਾ ਉਹ ਤੁਹਾਡੇ ਨਹੀਂਗੇ ਉਹ ਮੱਕੀ ਕਾਦੇ ਲਈ ਚਾਹੀਦੀ ਆ ਆਪਣੀ ਇਥਨੋਲ ਦੀ ਫੈਕਟਰੀ ਵਾਸਤੇ ਉਹ ਰੌ ਮਟੀਰੀਅਲ ਆ ਉਹ ਤੁਹਾਡੇ ਕੋਈ ਆਸਾਨ ਨਹੀਂਗਾ ਉਹ ਤੁਸੀਂ ਨਹੀਂ ਵਿਚੋਂਗੇ ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ ਇਸ ਲਈ ਮੇਰੇ ਵੀਰੋ ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹਨਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ ਹੰਕਾਰ ਦੀ ਕੋ ਹੱਦ ਹੁੰਦੀ ਆ ਕਿਰਪਾ ਕਰਕੇ ਪਾਰਟੀ ਚ ਡਿਸਪਲਾਈਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ ਸਾਹਮਣੇ ਪੋਸਟਰ ਲੱਗੇ ਨੇ ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰੇ